ਸਿੱਖਿਆ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਆਪਣੇ ਬੱਚਿਆਂ ਨੂੰ ਸਿੱਖਿਆ ਦਿਵਾਉਣ ਦੇ ਲਈ ਮਾਪੇ ਪ੍ਰਾਈਵੇਟ ਸਕੂਲਾਂ ਵੱਲ ਜਾਂ ਫਿਰ ਕਨਵੈਂਟ ਪ੍ਰਾਈਵੇਟ ਸਕੂਲਾਂ ਵੱਲ ਰੁਖ ਕਰਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪ੍ਰਾਈਵੇਟ ਸਕੂਲਾਂ 'ਚ ਉਹਨਾਂ ਦੇ ਬੱਚੇ ਦਾ ਭਵਿੱਖ ਬਣ ਸਕਦਾ ਹੈ, ਉਹਨਾਂ ਦੇ ਬੱਚੇ ਨੂੰ ਚੰਗੀ ਵਧੀਆ ਸਿੱਖਿਆ ਮਿਲ ਸਕਦੀ ਹੈ ਤੇ ਵਧੀਆ ਸਹੂਲਤਾਂ ਮਿਲ ਸਕਦੀਆਂ। ਸਰਕਾਰੀ ਸਕੂਲਾਂ ਦੇ ਉੱਤੋਂ ਮਾਪਿਆਂ ਦਾ ਵਿਸ਼ਵਾਸ ਆਹਿਸਤਾ ਆਹਿਸਤਾ ਉੱਠਦਾ ਜਾ ਰਿਹਾ। ਬੇਸ਼ੱਕ ਸਰਕਾਰਾਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਸਰਕਾਰੀ ਸਕੂਲਾਂ ਨੂੰ ਸੁਧਾਰਿਆ ਜਾਵੇ, ਕਈ ਵੱਡੇ ਫੰਡ ਦਿੱਤੇ ਜਾ ਰਹੇ ਨੇ, ਕਈ ਪੜ੍ਹੇ ਲਿਖੇ ਸਟਾਫ ਜਿਹੜੇ ਨੇ ਉਹ ਭਰਤੀ ਕੀਤੇ ਜਾ ਰਹੇ ਨੇ। ਅੱਜ ਇੱਕ ਐਸੇ ਹੀ ਸਰਕਾਰੀ ਸਕੂਲ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ, ਜਿਹਦੀ ਤਸਵੀਰ ਦੇਖ ਕੇ ਤੁਹਾਨੂੰ ਵੀ ਲੱਗੇਗਾ ਹੁਣ ਸਰਕਾਰੀ ਸਕੂਲਾਂ 'ਚ ਵੀ ਸੁਧਾਰ ਹੋ ਰਿਹਾ ਹੈ।
ਮੁਸ਼ਕਲਾਂ ਤਾਂ ਜ਼ਿੰਦਗੀ ਸਟਰਗਲ ਦਾ ਨਾਮ ਆ, ਬਟ ਇਹ ਆ ਵੀ proper team work, proper management ਦੇ ਨਾਲ, ਸਿਸਟਮੈਟਿਕਲੀ ਚੱਲਣ ਦੇ ਨਾਲ ਜਿਹੜੀ ਆ ਉਹ ਖਰੋਤ ਜਿਹੜੀ ਆ ਨਾ, ਉਹ ਮਹਿਸੂਸ ਨਹੀਂ ਹੁੰਦੀ। ਮੈਨੂੰ ਮੇਰੇ ਸਟਾਫ ਮੈਂਬਰ ਸਾਹਿਬਾਨ ਵੱਲੋਂ ਕਿਤੋਂ ਕੋਈ ਮੁਸ਼ਕਲ ਨਹੀਂ ਆਈ। ਜਿਸ ਚੀਜ਼ ਨੂੰ ਲੈ ਕੇ ਚੱਲੇ ਆ ਵੀ ਅਸੀਂ ਕਰਨੀ ਆ, ਇਨਫਰਾਸਟ੍ਰਕਚਰ 'ਚ ਇਹ ਚੇਂਜ ਕਰਨੀ ਆ, ਆਪਾਂ ਉਸ ਚੀਜ਼ ਨੂੰ ਪੂਰਾ ਕੀਤਾ। ਸੋ ਸਾਰਿਆਂ ਦੀ ਸਹਾਇਤਾ ਦੇ ਨਾਲ ਆਪਾਂ ਜਿਹੜਾ ਉਹ ਇਹ ਬੁਲੰਦੀਆਂ ਜਿਹੜੀਆਂ ਨੇ ਉਹ ਹਾਸਲ ਕੀਤੀਆਂ।
ਪਹਿਲੇ ਥੋੜ੍ਹਾ ਸੀ ਮਾਹੌਲ ਕਿ ਆਪਣੇ ਗੌਰਮੈਂਟ ਸਕੂਲ 'ਚ ਇੰਨੀ ਸਟੱਡੀ ਨਹੀਂ ਹੁੰਦੀ ਸੀਗੀ, ਬਟ ਹੁਣ ਕੀ ਸਾਰੇ ਟੀਚਰਸ ਪ੍ਰੋਪਰ ਜਦੋਂ ਪੀਰੀਅਡ ਲੱਗਦਾ ਆਪਣਾ ਨਾਲ ਦੇ ਨਾਲ ਕਲਾਸ 'ਚ ਜਾਂਦੇ ਆ, ਜਾ ਕੇ ਆਪਣਾ ਪੜ੍ਹਾਉਣ ਪੜ੍ਹਾਉਂਦੇ ਆ ਆਪਦਾ, ਮਤਲਬ ਹੁਣ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਸਰ ਉਹ ਪਹਿਲੇ ਸੀਗਾ ਕਿ ਆਪਣੇ ਟੀਚਰਸ ਸੀਗੇ ਥੋੜ੍ਹੇ ਓਲਡ ਏਜ ਦੇ ਜਾਂ ਹੋ ਸਕਦਾ ਜਿਹੜੇ ਨਹੀਂ ਟੀਚ ਕਰਦੇ ਸੀ, ਬਟ ਹੁਣ ਜਿਹੜੇ ਫਰੈਸ਼ਰਸ ਆਏ ਆ ਬਹੁਤ ਆਪਦਾ ਟਾਈਮ ਮਤਲਬ ਕਿ ਆਪਦਾ ਬਿਲਕੁਲ ਆਪਦੇ ਪੂਰਾ ਨਾ ਐਕਸਪੀਰੀਅੰਸ ਨਾਲ ਕਹਿ ਲਓ ਜਾਂ ਆਪਣਾ ਪੂਰਾ ਹਾਰਡ ਵਰਕ ਕਰਦੇ ਆ ਪੜ੍ਹਾਉਣ 'ਤੇ, ਬਟ ਹੌਲੀ ਹੌਲੀ ਉਹਨਾਂ ਦੀ ਵੀ ਸੋਚ ਚੇਂਜ ਹੋ ਰਹੀ ਹੈ। ਪਹਿਲੇ ਨਾਲੋਂ ਸਾਡੇ ਸਕੂਲ 'ਚ ਵੀ ਇੰਨੀ ਮਤਲਬ ਕਿ ਆਪਣੇ ਸਟੂਡੈਂਟਸ ਦੀ ਸਟਰੈਂਥ ਵੱਧ ਗਈ ਹੈ, ਤਾਂ ਹੁਣ ਕਾਫੀ ਫਰਕ ਹੈ ਪਹਿਲੇ ਨਾਲੋਂ।
ਸਿੱਖਿਆ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਆਪਣੇ ਬੱਚਿਆਂ ਨੂੰ ਸਿੱਖਿਆ ਦਿਵਾਉਣ ਦੇ ਲਈ ਮਾਪੇ ਪ੍ਰਾਈਵੇਟ ਸਕੂਲਾਂ ਵੱਲ ਜਾਂ ਫਿਰ ਕਨਵੈਂਟ ਪ੍ਰਾਈਵੇਟ ਸਕੂਲਾਂ ਵੱਲ ਰੁਖ ਕਰਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪ੍ਰਾਈਵੇਟ ਸਕੂਲਾਂ 'ਚ ਉਹਨਾਂ ਦੇ ਬੱਚੇ ਦਾ ਭਵਿੱਖ ਬਣ ਸਕਦਾ ਹੈ, ਉਹਨਾਂ ਦੇ ਬੱਚੇ ਨੂੰ ਚੰਗੀ ਵਧੀਆ ਸਿੱਖਿਆ ਮਿਲ ਸਕਦੀ ਹੈ ਤੇ ਵਧੀਆ ਸਹੂਲਤਾਂ ਮਿਲ ਸਕਦੀਆਂ ਹਨ। ਇਸੇ ਕਾਰਨ ਹੀ ਸਰਕਾਰੀ ਸਕੂਲਾਂ ਦੇ ਉੱਤੋਂ ਮਾਪਿਆਂ ਦਾ ਵਿਸ਼ਵਾਸ ਆਹਿਸਤਾ ਆਹਿਸਤਾ ਉੱਠਦਾ ਜਾ ਰਿਹਾ ਹੈ। ਬੇਸ਼ੱਕ ਸਰਕਾਰਾਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਸਰਕਾਰੀ ਸਕੂਲਾਂ ਨੂੰ ਸੁਧਾਰਿਆ ਜਾਵੇ, ਕਈ ਵੱਡੇ ਫੰਡ ਦਿੱਤੇ ਜਾ ਰਹੇ ਨੇ, ਕਈ ਪੜ੍ਹੇ ਲਿਖੇ ਸਟਾਫ ਜਿਹੜੇ ਨੇ ਉਹ ਭਰਤੀ ਕੀਤੇ ਜਾ ਰਹੇ ਨੇ, ਪਰ ਫਿਰ ਵੀ ਮਾਪਿਆਂ ਦਾ ਵਿਸ਼ਵਾਸ ਸਰਕਾਰੀ ਸਕੂਲਾਂ ਤੇ ਨਹੀਂ ਬਣਦਾ। ਪਰ ਅੱਜ ਇੱਕ ਐਸੇ ਹੀ ਸਰਕਾਰੀ ਸਕੂਲ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ, ਜਿਹਦੀ ਤਸਵੀਰ ਦੇਖ ਕੇ ਤੁਹਾਨੂੰ ਵੀ ਲੱਗੇਗਾ ਕਿ ਨਹੀਂ, ਹੁਣ ਸਰਕਾਰੀ ਸਕੂਲਾਂ 'ਚ ਵੀ ਸੁਧਾਰ ਹੋ ਰਿਹਾ ਹੈ। ਇਹ ਸਰਕਾਰੀ ਸਕੂਲ ਹੈ ਬਟਾਲਾ ਨਜ਼ਦੀਕੀ ਗਿੱਲਾਂ ਵਾਲੀ ਪਿੰਡ ਦਾ। ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦ ਮੇਜਰ ਵਿਜਿੰਦਰ ਸਿੰਘ ਸਾਹੀ ਦੇ ਨਾਮ ਤੇ ਗਵਰਨਮੈਂਟ ਹਾਈ ਸਮਾਰਟ ਸਕੂਲ ਗਿੱਲਾਂ ਵਾਲੀ। ਇਸ ਸਕੂਲ ਦੀ ਇਮਾਰਤ ਦਾ ਤੁਹਾਨੂੰ ਮੈਂ ਪਹਿਲਾਂ ਪੂਰਾ ਨਜ਼ਾਰਾ ਦਿਖਾਉਣਾ ਚਾਹਾਂਗਾ। ਕੈਮਰਾਮੈਨ ਨੂੰ ਕਹਾਂਗਾ ਕਿ ਪੂਰੀ ਤਸਵੀਰ ਦਿਖਾਵੇ ਕਿ ਇਸ ਸਕੂਲ ਦੀ ਇਮਾਰਤ ਨੂੰ ਦੇਖ ਕੇ ਸਹਿਜੇ ਹੀ ਤੁਹਾਨੂੰ ਲੱਗੇਗਾ ਕਿ ਇਹ ਪ੍ਰਾਈਵੇਟ ਕਨਵੈਂਟ ਸਕੂਲ ਹੈ। ਬਿਲਕੁਲ ਸਹੀ ਤੁਸੀਂ ਸੁਣਿਆ, ਪਰ ਪ੍ਰਾਈਵੇਟ ਇਹਦੇ ਚੋਂ ਕੱਟ ਲਓ, ਇਹ ਸਰਕਾਰੀ ਕਨਵੈਂਟ ਸਮਾਰਟ ਸਕੂਲ ਹੈ, ਹਾਈ ਸਕੂਲ ਗਿੱਲਾਂਵਾਲੀ ਦਾ। ਚਾਰ ਸਾਲਾਂ 'ਚ ਇਸ ਸਕੂਲ ਦੀ ਨੁਹਾਰ ਬਦਲੀ ਹੈ ਇਸ ਸਕੂਲ ਦੇ ਹੈੱਡਮਾਸਟਰ ਸਰਦਾਰ ਜਸਵਿੰਦਰ ਸਿੰਘ ਭੁੱਲਰ ਨੇ, ਜੋ ਕਿ ਸਟੇਟ ਅਵਾਰਡੀ ਹਨ। ਇਸ ਸਕੂਲ ਦੇ ਵਿੱਚ ਲਗਾਤਾਰ ਹੀ ਬੱਚਿਆਂ ਦੀ ਵੀ ਗਿਣਤੀ ਵੱਧ ਰਹੀ ਹੈ। ਜਿੱਥੇ ਕਈ ਸਕੂਲਾਂ 'ਚ ਬੱਚਿਆਂ ਦੀ ਗਿਣਤੀ ਘਟਣ ਨਾਲ ਸਿੱਖਿਆ ਵਿਭਾਗ ਅਧਿਆਪਕਾਂ ਤੇ ਦਬਾਅ ਬਣਾਉਂਦਾ ਹੈ ਕਿ ਕਿਉਂ ਗਿਣਤੀ ਘਟ ਰਹੀ ਹੈ ਜਾਂ ਫਿਰ ਉਸ ਗਿਣਤੀ ਨੂੰ ਵਧਾਇਆ ਜਾਵੇ, ਪਰ ਗਿਣਤੀ ਨਹੀਂ ਵੱਧ ਪਾਉਂਦੀ। ਪਰ ਇਸ ਸਕੂਲ 'ਚ ਹਰ ਸਾਲ ਹੀ ਬੱਚਿਆਂ ਦੀ ਗਿਣਤੀ ਵੱਧ ਰਹੀ ਹੈ। ਪ੍ਰਾਈਵੇਟ ਸਕੂਲਾਂ 'ਚੋਂ ਮਾਪੇ ਆਪਣੇ ਬੱਚੇ ਹਟਵਾ ਕੇ ਇਸ ਸਰਕਾਰੀ ਸਕੂਲ 'ਚ ਪਾ ਰਹੇ ਹਨ। ਕਿਉਂ ਪਾ ਰਹੇ ਹਨ? ਕਿਉਂਕਿ ਇੱਥੇ ਸਟਾਫ ਜਿਹੜਾ ਹੈ ਉਹ ਪੜ੍ਹਿਆ ਲਿਖਿਆ ਹੈ, ਇੱਥੇ ਹਰ ਉਹ ਸਹੂਲਤ ਬੱਚੇ ਨੂੰ ਮਿਲ ਰਹੀ ਹੈ ਜਿਹੜੀ ਪ੍ਰਾਈਵੇਟ ਸਕੂਲ 'ਚ ਹੁੰਦੀ ਹੈ। ਹਰ ਤਰ੍ਹਾਂ ਦੀ ਸਿੱਖਿਆ ਜਿਹੜੀ ਹੈ ਪ੍ਰਾਈਵੇਟ ਸਕੂਲ 'ਚ ਜਿਸ ਤਰ੍ਹਾਂ ਇੰਗਲਿਸ਼ ਮੀਡੀਅਮ 'ਚ ਦਿੱਤੀ ਜਾਂਦੀ ਹੈ, ਇੱਥੇ ਵੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਤੇ ਲਗਾਤਾਰ ਹੀ ਇਸ ਬੱਚੇ ਜਿਹੜੀਆਂ ਨੇ ਉਹ ਨਵੀਆਂ ਉਪਲਬਧੀਆਂ ਹਾਸਲ ਕਰ ਰਹੇ ਨੇ। ਤਸਵੀਰ ਤੁਹਾਨੂੰ ਮੈਂ ਇੱਕ ਹੋਰ ਦਿਖਾ ਦੇਣੀ ਚਾਹੁੰਦਾ, ਇਸ ਸਕੂਲ ਦੀ ਬਿਲਡਿੰਗ ਦਾ ਇਹ ਬਰਾਮਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਸੋਹਣੇ ਤਰੀਕੇ ਨਾਲ ਇਹਨੂੰ ਸਜਾਇਆ ਹੋਇਆ ਹੈ, ਟਾਈਲਾਂ ਲੱਗੀਆਂ ਹੋਈਆਂ ਹਨ, ਹਰ ਦੀਵਾਰ ਦੇ ਉੱਤੇ ਪੇਂਟਿੰਗਸ ਬਣੀਆਂ ਹੋਈਆਂ ਹਨ ਜਿਨ੍ਹਾਂ ਤੋਂ ਬੱਚਿਆਂ ਨੂੰ ਸਿੱਖਿਆ ਮਿਲ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਸਕੂਲ ਨੂੰ ਬੇਸ਼ੱਕ ਸਰਕਾਰੀ ਸਕੂਲ ਕਿਹਾ ਜਾ ਰਿਹਾ ਹੈ, ਪਰ ਹੈ ਇਹ ਪ੍ਰਾਈਵੇਟ ਸਕੂਲ ਨਾਲੋਂ ਵੀ ਕਿਤੇ ਵੱਧ ਕੇ। ਤੁਸੀਂ ਦੇਖ ਸਕਦੇ ਹੋ ਇਸ ਸਕੂਲ ਦਾ ਕਲਾਸਰੂਮ, ਇਸ ਕਲਾਸਰੂਮ ਦੇ ਵਿੱਚ ਬੱਚਿਆਂ ਨੂੰ ਹਰ ਉਹ ਸਹੂਲਤ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਅਧਿਆਪਕ ਆਪਣਾ ਡਿਊਟੀ ਜਿਹੜੀ ਉਹ ਤਨਦੇਹੀ ਨਾਲ ਨਿਭਾ ਰਹੇ ਨੇ ਤੇ ਇਸੇ ਕਾਰਨ ਹੀ, ਇਸੇ ਟੀਮ ਵਰਕ ਨੇ ਹੀ ਇਸ ਸਕੂਲ ਨੂੰ ਉਚਾਈਆਂ ਤੱਕ ਖੜਿਆ ਹੈ। ਲੇਕਿਨ ਕਿਹਾ ਜਾਂਦਾ ਹੈ ਨਾ ਕਿ ਅਗਰ ਗੱਡੀ ਦਾ ਇੰਜਨ ਸਹੀ ਨਾ ਹੋਵੇ ਤਾਂ ਗੱਡੀ ਵੀ ਨਹੀਂ ਚੱਲ ਪਾਉਂਦੀ। ਇਸ ਸਕੂਲ ਦੀ ਗੱਡੀ ਦਾ ਇੰਜਨ ਜੋ ਹੈ ਉਹ ਜਸਵਿੰਦਰ ਸਿੰਘ ਭੁੱਲਰ ਹਨ, ਜਿਨ੍ਹਾਂ ਦੇ ਵੱਲੋਂ ਇਸ ਸਕੂਲ ਨੂੰ ਨਵੀਆਂ ਉਚਾਈਆਂ ਤੇ ਲਿਜਾਇਆ ਜਾ ਰਿਹਾ ਹੈ। ਦੂਸਰੇ ਪਾਸੇ ਤੁਹਾਨੂੰ ਮੈਂ ਚਾਰਟ ਦਿਖਾਉਣਾ ਚਾਹੁੰਦਾ ਹਾਂ। ਤੁਸੀਂ ਦੇਖ ਸਕਦੇ ਹੋ ਇਸ ਸਕੂਲ ਦੇ ਅਧਿਆਪਕ ਜੋ ਕਿ ਇੱਥੇ ਪੜ੍ਹਾਉਂਦੇ ਹਨ। ਹਰ ਇੱਕ ਅਧਿਆਪਕ ਉਚੇਰੀ ਸਿੱਖਿਆ ਹਾਸਲ ਹੈ, ਪਰ ਕਿਤੇ ਨਾ ਕਿਤੇ ਮਾਪਿਆਂ ਦਾ ਵਿਸ਼ਵਾਸ ਫਿਰ ਵੀ ਨਹੀਂ ਬਣਦਾ ਸਕੂਲਾਂ ਦੇ ਉੱਪਰ, ਸਰਕਾਰੀ ਸਕੂਲਾਂ ਦੇ ਉੱਪਰ, ਤੇ ਉਹ ਪ੍ਰਾਈਵੇਟ ਸਕੂਲਾਂ ਵੱਲ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਹਨ। ਪਰ ਇਸ ਸਕੂਲ ਨੇ ਚਾਰ ਸਾਲ 'ਚ ਉਸ ਚੀਜ਼ ਨੂੰ ਵੀ ਬਦਲਿਆ ਹੈ ਤੇ ਉਹਨਾਂ ਮਾਪਿਆਂ ਨੇ ਜਿਨ੍ਹਾਂ ਨੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪਾਏ ਸੀ, ਉੱਥੋਂ ਹਟਾ ਕੇ ਇਸ ਸਕੂਲ 'ਚ ਉਹਨਾਂ ਦੇ ਦਾਖਲੇ ਕਰਵਾਏ ਹਨ। ਨਵੀਆਂ-ਨਵੀਆਂ ਉਪਲਬਧੀਆਂ ਛੂਹ ਰਿਹਾ। ਸਾਡੇ ਨਾਲ ਇਸ ਸਕੂਲ ਦੇ ਹੈੱਡਮਾਸਟਰ ਸਰਦਾਰ ਜਸਵਿੰਦਰ ਸਿੰਘ ਭੁੱਲਰ ਮੌਜੂਦ ਨੇ। ਸਰ, ਪਹਿਲਾਂ ਤੇ ਮੁਬਾਰਕ ਆ ਜੀ ਤੁਹਾਨੂੰ, ਕਿਉਂਕਿ ਜਿਹੜੀਆਂ ਉਪਲਬਧੀਆਂ, ਜੋ ਕੁਝ ਤੁਸੀਂ ਸਕੂਲ ਵਾਸਤੇ ਕੀਤਾ, ਉਹਦੇ ਵਾਸਤੇ ਮੁਬਾਰਕਾਂ ਦੇ ਰਹੇ।
ਮਿਹਰਬਾਨੀ, ਧੰਨਵਾਦ ਸਰ, ਬਹੁਤ ਬਹੁਤ ਮਿਹਰਬਾਨੀ ਜੀ।
ਮੁਸ਼ਕਲਾਂ ਤੇ ਬਹੁਤ ਆਈਆਂ ਹੋਣਗੀਆਂ ਇਸ ਚੀਜ਼ ਨੂੰ ਸਾਂਭਣ ਲਈ, ਇਸ ਚੀਜ਼ ਨੂੰ ਹੱਲ ਕਰਨ ਲਈ, ਕਿਉਂਕਿ ਚਾਰ ਸਾਲ ਪਹਿਲਾਂ ਜੇ ਸਕੂਲ ਦੀ ਨੁਹਾਰ ਕੁਝ ਹੋਰ ਹੋਵੇ, ਚਾਰ ਸਾਲ ਬਾਅਦ ਉਹ ਵੱਖਰੀ ਨੁਹਾਰ ਬਣ ਜਾਵੇ।
ਮੁਸ਼ਕਲਾਂ ਅ, ਤਾਂ ਅ, ਜ਼ਿੰਦਗੀ ਸਟਰਗਲ ਦਾ ਨਾਮ ਆ, ਬਟ ਇਹ ਆ ਵੀ ਪ੍ਰੋਪਰ ਟੀਮ ਵਰਕ, ਪ੍ਰੋਪਰ ਮੈਨੇਜਮੈਂਟ ਦੇ ਨਾਲ, ਸਿਸਟਮੈਟਿਕਲੀ ਚੱਲਣ ਦੇ ਨਾਲ ਜਿਹੜੀ ਆ ਉਹ ਖਰੋਤ ਜਿਹੜੀ ਆ ਨਾ, ਉਹ ਮਹਿਸੂਸ ਨਹੀਂ ਹੁੰਦੀ। ਸੋ ਉਸ ਚੀਜ਼ ਨੂੰ ਜਿਹੜਾ ਉਹ ਮੈਂ ਇਸੇ ਚਾਰ ਸਾਲ ਦੇ ਐਕਸਪੀਰੀਅੰਸ 'ਚ ਪ੍ਰਾਪਤ ਕੀਤਾ। ਮੈਨੂੰ Punjab ਸਰਕਾਰ ਵੱਲੋਂ, ਮੈਨੂੰ ਮੇਰੇ ਸਟਾਫ ਮੈਂਬਰ ਸਾਹਿਬਾਨ ਵੱਲੋਂ ਕਿਤੋਂ ਕੋਈ ਮੁਸ਼ਕਲ ਨਹੀਂ ਆਈ। ਜਿਸ ਚੀਜ਼ ਨੂੰ ਲੈ ਕੇ ਚੱਲੇ ਆ ਵੀ ਅਸੀਂ ਕਰਨੀ ਆ, ਇਨਫਰਾਸਟ੍ਰਕਚਰ 'ਚ ਇਹ ਚੇਂਜ ਕਰਨੀ ਆ, ਆਪਾਂ ਉਸ ਚੀਜ਼ ਨੂੰ ਪੂਰਾ ਕੀਤਾ। ਸੋ ਸਾਰਿਆਂ ਦੀ ਸਹਾਇਤਾ ਦੇ ਨਾਲ ਆਪਾਂ ਜਿਹੜਾ ਉਹ ਇਹ ਬੁਲੰਦੀਆਂ ਜਿਹੜੀਆਂ ਨੇ ਉਹ ਹਾਸਲ ਕੀਤੀਆਂ ਨੇ।
ਜੀ ਬਿਲਕੁਲ, ਬੁਲੰਦੀਆਂ ਹਾਸਲ ਕੀਤੀਆਂ। ਚੱਲ ਕੇ ਨਾਲ ਨਾਲ ਗੱਲ ਕਰਦੇ ਹਾਂ ਤੁਹਾਡੇ ਨਾਲ, ਕਲਾਸਰੂਮ ਵੀ ਦਿਖਾਉਂਦੇ ਹਾਂ। ਜਿਹੜੀਆਂ ਇਹ ਬੁਲੰਦੀਆਂ ਹਾਸਲ ਕੀਤੀਆਂ ਨੇ, ਇਹਨਾਂ ਨੇ ਆਪਣੀ ਮਿਹਨਤ ਨਾਲ, ਟੀਮ ਵਰਕ ਨਾਲ ਅਤੇ ਸਰਕਾਰ ਤੇ ਸਿੱਖਿਆ ਵਿਭਾਗ ਦੇ ਐਫਰਟਸ ਨਾਲ ਇਹ ਸਾਰੀਆਂ ਬੁਲੰਦੀਆਂ ਹਾਸਲ ਕੀਤੀਆਂ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਜ਼ਰੂਰਤ ਹੋ ਜਾਂਦੀ ਹੈ ਕਿ ਅਗਰ ਕੋਈ ਨਿਸ਼ਚਾ ਕਰੀਏ ਤੇ ਫੇਰ ਹੀ ਕੁਝ ਹਾਸਲ ਹੁੰਦਾ ਹੈ। ਇਹਨਾਂ ਨੇ ਜ਼ਰੂਰ ਨਿਸ਼ਚਾ ਕੀਤਾ ਤੇ ਅੱਜ ਇਹ ਚੀਜ਼ਾਂ ਜਿਹੜੀਆਂ ਨੇ ਹਾਸਲ ਕੀਤੀਆਂ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਇਸ ਸਕੂਲ 'ਚ ਦਾਖਲ ਹੋ ਰਹੇ ਨੇ। ਕਲਾਸਰੂਮ ਫਿਰ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਕਿ ਇਸ ਕਲਾਸਰੂਮ 'ਚ ਕੁਝ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਵੀ ਹਟ ਕੇ ਇੱਥੇ ਦਾਖਲ ਹੋਏ ਨੇ ਤੇ ਇੱਥੇ ਸਿੱਖਿਆ ਲੈ ਰਹੇ ਨੇ। ਸਰ, ਜੇ ਗੱਲ ਕਰਾਂ ਮੈਂ ਤੇ ਪ੍ਰਾਈਵੇਟ ਸਕੂਲਾਂ ਦੇ ਵੀ ਬੱਚੇ ਹਟ ਕੇ ਇੱਥੇ ਆ ਰਹੇ ਨੇ, ਕਿੰਨੇ ਫੀਸਦੀ ਬੱਚੇ ਤੁਸੀਂ ਪ੍ਰਾਈਵੇਟ ਸਕੂਲਾਂ ਦੇ ਹਟਾ ਕੇ ਆਪਣੇ ਇੱਥੇ ਸਕੂਲ 'ਚ ਦਾਖਲ ਕਰਵਾਏ?
ਸਰ, ਇਸ ਵੇਲੇ ਮੇਰੇ ਸਕੂਲ 'ਚ ਪੈਂਤੀ ਪਰਸੈਂਟ ਸਟੂਡੈਂਟਸ ਜਿਹੜੇ ਨੇ ਉਹ ਪ੍ਰਾਈਵੇਟ ਸਕੂਲਸ ਤੋਂ ਆਏ ਨੇ, ਜਿਨ੍ਹਾਂ ਨੂੰ ਕਿ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਉਹ ਪ੍ਰੋਵਾਈਡ ਕਰਾ ਰਹੇ ਹਾਂ।
ਪਰ ਮਿਹਨਤ ਤੇ ਬੜੀ ਕਰਨੀ ਪਈ ਹੋਊਗੀ।
ਸਰ, ਮਿਹਨਤ ਦੀ ਸਟਾਰਟ ਜਿਹੜੀ ਆ ਉਹ ਕੋਵਿਡ ਦੇ ਸਮੇਂ ਤੋਂ ਸ਼ੁਰੂ ਹੋਈ। ਮੇਨ ਜਿਹੜੀ ਸੀ ਸਾਨੂੰ ਮੁਸ਼ਕਲ ਦਾ ਸਮਾਂ ਸੀ, ਉਹ ਇਹ ਸੀ ਵੀ ਵਿਦਿਆਰਥੀਆਂ ਨੂੰ ਇੱਥੇ ਵਾਪਸ ਕਿਵੇਂ ਲੈ ਕੇ ਆਉਣਾ, ਕਿਉਂਕਿ ਜਦੋਂ ਅਸੀਂ ਪਿੰਡ ਦੇ ਵਿੱਚ ਪਹੁੰਚੇ ਹਾਂ, ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਮੈਂ ਇਸੇ ਹੀ ਸਕੂਲ ਦਾ ਮੈਟ੍ਰਿਕੂਲੇਟ ਹਾਂ। ਮੈਂ ਸਤਾਸੀ ਸੰਨ ਤੋਂ ਲੈ ਕੇ ਬਾਨਵੇਂ ਤੱਕ ਇੱਥੇ ਛੇਵੀਂ ਤੋਂ ਦਸਵੀਂ ਕੀਤੀ ਆ। ਸੋ ਇਸ ਪਿੰਡ ਦਾ ਜੰਪਲ ਹਾਂ। ਇਸ ਚੀਜ਼ ਨੇ ਮੈਨੂੰ ਜ਼ਰੂਰ ਪੇ ਕੀਤਾ। ਸੋ ਜਦੋਂ ਮੈਂ ਪਿੰਡ ਦੇ ਵਿੱਚ ਵਿਚਰਿਆ ਤਾਂ ਬਹੁਤ ਪਤਲੀ ਹਾਲਤ ਸੀ ਸਾਰੇ ਸੀ, ਇੱਕ ਸੌ ਚੌਂਤੀ ਵਿਦਿਆਰਥੀ ਸੀ ਮੇਰੇ ਕੋਲ, ਤੇ ਮੇਨ ਮੁਸ਼ਕਲ ਜਿਹੜੀ ਸੀ ਉਹ ਪਿੰਡ ਦੇ ਹੀ ਵਿਦਿਆਰਥੀ ਜਿਹੜੇ ਸੀ ਕੁਝ, ਉਹ ਦੂਸਰੇ ਪਿੰਡ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਪਏ ਸੀ। ਇੱਥੋਂ ਤੁਸੀਂ ਮਿਆਰ ਜਿਹੜਾ ਵਾ ਉਹ ਪਤਾ ਲਗਾ ਸਕਦੇ ਹੋ। ਤੇ ਉਸ ਚੀਜ਼ ਨੂੰ ਵਾਪਸੀ ਲੈ ਕੇ ਆਉਣਾ ਤੇ ਉਸ ਸਕੂਲ ਨੂੰ ਜ਼ਿਲ੍ਹੇ ਦੇ ਨਹੀਂ ਸਟੇਟ ਦੇ ਨੰਬਰ ਤੇ ਲੈ ਕੇ ਆਉਣਾ, ਉਹ ਕਿੰਨੀ ਕੁ ਮਿਹਨਤ ਮੰਗਦਾ, ਉਹ ਮੇਰੇ ਅਧਿਆਪਕ ਸਾਹਿਬਾਨ, ਮੇਰੇ ਸਾਥੀਆਂ ਨੇ ਮੇਰੇ ਨਾਲ ਕੀਤੀ ਤੇ ਉਹ ਅਸੀਂ ਕਾਮਯਾਬੀ ਹਾਸਲ ਕੀਤੀ। ਬੱਚਿਆਂ ਨੂੰ ਸਰ ਅਸੀਂ ਸਾਨੂੰ ਮੋਕ ਕਲਾਸਿਸ ਦੇਣੀਆਂ ਪਈਆਂ ਵੀ ਤੁਸੀਂ ਬੱਚੇ ਸਾਡੇ ਕੋਲ ਭੇਜੋ, ਫੈਸਲਾ ਬੱਚੇ ਲੈਣਗੇ, ਕਿਉਂਕਿ ਸਾਨੂੰ ਮੈਨੂੰ ਆਪਣੇ ਤੇ ਮੈਨੂੰ ਆਪਣੇ ਅਧਿਆਪਕਾਂ ਤੇ ਕੌਨਫੀਡੈਂਸ ਸੀ ਵੀ ਜਿਹੜਾ ਬੱਚਾ ਸਾਡੇ ਕੋਲ ਚਾਰ ਦਿਨ ਪੜ੍ਹ ਗਿਆ ਉਹਨੇ ਮੋਰਚਾ ਲਾ ਦੇਣਾ ਘਰ ਜਾ ਕੇ, ਕਿਉਂਕਿ ਅਸੀਂ ਬੱਚੇ ਦੇ ਗਰਾਊਂਡ ਲੈਵਲ ਤੇ ਸਾਡੇ ਕੋਲ ਜੋ ਟੀਚਿੰਗ ਫੈਕਲਟੀ ਹੈ ਸਰ ਗਵਰਨਮੈਂਟ ਸਕੂਲ ਦੇ ਵਿੱਚ, ਉਹਦਾ ਕੋਈ ਮੁਕਾਬਲਾ ਹੀ ਨਹੀਂ ਹੈ।
ਪਰ ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੁਕਾਬਲਾ ਹੀ ਕੋਈ ਨਹੀਂ ਹੈਗਾ, ਇੰਨਾ ਮਤਲਬ ਐਫਰਟ ਸਰਕਾਰ ਵੀ ਕਰਦੀ ਆ, ਅਧਿਆਪਕ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਹੁੰਦੇ ਆ, ਜਿਸ ਤਰੀਕੇ ਨਾਲ ਤੁਹਾਡੇ ਸਕੂਲ 'ਚ ਸਾਰੀਆਂ ਸਹੂਲਤਾਂ ਨੇ, ਇਸ ਤਰੀਕੇ ਦੀਆਂ ਸਹੂਲਤਾਂ ਵੀ ਸਕੂਲਾਂ ਨੂੰ ਮਿਲ ਰਹੀਆਂ ਨੇ, ਪਰ ਫਿਰ ਵੀ ਮਾਪਿਆਂ ਦਾ ਵਿਸ਼ਵਾਸ ਕਿਉਂ ਨਹੀਂ ਬਣ ਪਾ ਰਿਹਾ ਸਰਕਾਰੀ ਸਕੂਲਾਂ ਦਾ?
ਸਰ, ਇਹਦਾ ਜਵਾਬ ਇੱਕ ਲਾਈਨ 'ਚ ਦੇਣਾ ਤਾਂ ਔਖਾ ਵਾ, ਕਿਉਂਕਿ ਇਹਦਾ ਕਾਰਨ ਜਿਹੜਾ ਹੈ ਉਹ ਕਲੈਕਟਿਵਲੀ ਕਈ ਕਾਰਨ ਜਿਹੜੇ ਆ ਉਹ ਮਿਲ ਕੇ ਤੇ ਉਹਦਾ ਇਹ ਕਾਰਨ ਬਣਦਾ। ਇਹਦੇ ਵਿੱਚ ਸਰ ਸਾਰਿਆਂ ਦਾ ਰੋਲ ਜਿਹੜਾ ਉਹ ਮਾਇਨੇ ਰੱਖਦਾ। ਮੇਨਲੀ ਪੇਰੈਂਟਸ ਜਿਹੜੇ ਆ, ਉਹਨਾਂ ਦਾ ਮੇਜਰ ਰੋਲ ਹੈ ਬੱਚੇ ਨੂੰ ਡੇਲੀ ਸਕੂਲ ਭੇਜਣਾ। ਉਹਦੇ ਵਿੱਚ ਸਰ ਅਸੀਂ ਜ਼ਰੂਰ ਕਮੀ ਪਾ ਰਹੇ ਹਾਂ। ਮੈਂ ਆਪਣਾ ਇਸ ਗੱਲ ਨੂੰ ਜਿਹੜਾ ਤੁਹਾਡੇ ਚੈਨਲ ਦੇ ਥਰੂ ਚਾਹੁੰਦਾ ਵੀ ਸਾਰਿਆਂ ਤੱਕ ਪੁੱਜਦਾ ਹੋਵੇ, ਪੇਰੈਂਟਸ ਤੱਕ ਪੁੱਜਦਾ ਹੋਵੇ ਵੀ ਜਿੰਨੇ ਚਿਰ ਤੱਕ ਬੱਚੇ ਡੇਲੀ ਸਕੂਲ ਨਹੀਂ ਆਉਣਗੇ, ਅਧਿਆਪਕ ਸਾਹਿਬਾਨ ਦੀ ਮਿਹਨਤ ਜਿਹੜੀ ਆ ਨਾ ਉਹ ਪੂਰਾ ਫਲ ਨਹੀਂ ਦੇ ਪਾਏਗੀ। ਸੋ ਇਸ ਚੀਜ਼ ਦੀ ਮੁਸ਼ਕਲ ਜਿਹੜੀ ਆ ਉਹ ਸਰਕਾਰੀ ਸਕੂਲ 'ਚ ਅਸੀਂ ਜ਼ਰੂਰ ਦੇਖ ਰਹੇ ਹਾਂ। ਪ੍ਰਾਈਵੇਟ ਸਕੂਲ ਦੇ ਮੇਜਰ ਕੀ ਹੈ, ਉੱਥੇ ਮਾਂ ਪਿਓ ਬੱਚੇ ਨੂੰ ਛੁੱਟੀ ਨਹੀਂ ਕਰਨ ਦਿੰਦਾ। ਸੋ ਇਸ ਚੀਜ਼ ਦੇ ਉੱਤੇ ਜਿਹੜਾ ਵਾ ਉਹ ਅਸੀਂ ਪ੍ਰੋਬਲਮ ਜ਼ਰੂਰ ਫੇਸ ਕਰਦੇ। ਬਟ ਮੈਂ ਖੁਸ਼ਕਿਸਮਤ ਆ, ਮੇਰੇ ਟੀਮ ਮੈਂਬਰ ਸਾਹਿਬਾਨ, ਮੇਰੇ ਕਲਾਸ ਇੰਚਾਰਜ ਸਾਹਿਬਾਨ, ਜਿਹੜਾ ਬੱਚਾ ਹਾਜ਼ਰ ਨਹੀਂ ਹੁੰਦਾ, ਸਵੇਰੇ ਘਰ ਫੋਨ ਚੱਲ ਜਾਂਦਾ ਪੇਰੈਂਟਸ ਦੇ ਵੀ ਤੁਹਾਡਾ ਬੱਚਾ ਨਹੀਂ ਆਇਆ ਹੈਗਾ।
ਮਤਲਬ ਫਿਰ ਆਪ ਨੂੰ ਵੀ ਐਫਰਟਸ ਕਰਨੀਆਂ ਪੈਂਦੀਆਂ ਨੇ ਕਿਤੇ ਨਾ ਕਿਤੇ ਨਵੀਆਂ ਬੁਲੰਦੀਆਂ ਛੂਹਣ ਲਈ।
ਬਿਲਕੁਲ ਸਰ, ਬਿਲਕੁਲ। ਮੇਰੇ ਅਧਿਆਪਕ ਸਾਹਿਬਾਨ ਨੂੰ ਜੋ ਵੀ ਇੰਸਟਰਕਸ਼ਨ ਦਿੱਤੀਆਂ ਜਾਣ, ਅਵਲ ਤੇ ਉਹ ਆਪ ਹੀ ਕੋਈ ਕਸਰ ਹੀ ਨਹੀਂ ਛੱਡਦੇ ਸਰ। ਉਹਨਾਂ ਵੱਲੋਂ ਵੀ ਹੈ ਵੀ ਜੇ ਮੇਰੀ ਕਲਾਸ ਦੀ ਅਟੈਂਡੈਂਸ ਘੱਟ ਹੈ ਤੇ ਕਿਉਂ ਘੱਟ ਹੈ। ਉਹਨਾਂ ਵੱਲੋਂ ਆਪ ਹੀ ਪੇਰੈਂਟਸ ਨਾਲ ਕੰਟੈਕਟ ਕੀਤਾ ਜਾਂਦਾ, ਉਹਨਾਂ ਦੀ ਕੀ ਮੁਸ਼ਕਲਾਂ ਨੇ ਉਹ ਪੁੱਛੀਆਂ ਜਾਂਦੀਆਂ ਨੇ। ਬੱਚੇ ਨੂੰ ਸਕੂਲ ਲਿਆਉਣਾ ਸਾਡੀ ਪਹਿਲੀ ਪ੍ਰਾਥਮਿਕਤਾ। ਉਸ ਤੋਂ ਬਾਅਦ ਵਿੱਚ ਅਸੀਂ ਬੱਚੇ ਨੂੰ ਜਿਹੜਾ ਉਹ ਕਿਵੇਂ ਗਾਈਡ ਕਰਨਾ, ਬੱਚੇ ਨੂੰ ਕਿਵੇਂ ਕੰਪੀਟੀਟਿਵ ਐਗਜ਼ਾਮ 'ਚ ਲੈ ਕੇ ਜਾਣਾ, ਬੱਚੇ ਨੂੰ ਉਹਦੇ ਆਉਣ ਵਾਲੇ ਭਵਿੱਖ ਲਈ ਕਿਵੇਂ ਸੁਧਾਰਨਾ, ਉਹ ਉਹਦੇ ਲਈ ਪ੍ਰੋਪਰ ਪਲੈਨਿੰਗ ਜਿਹੜੀ ਆ ਉਹ ਅਸੀਂ ਸਕੂਲ 'ਚ ਕੰਪੀਟੀਟਿਵ ਸੈੱਲ ਬਣਾਇਆ ਹੋਇਆ। ਸਕੂਲ ਦੇ ਵਿੱਚ ਅਸੀਂ ਹਰ ਪ੍ਰਕਾਰ ਦੀ ਫੈਸਿਲਿਟੀ ਦਿੱਤੀ ਆ। ਸਾਡੇ ਕੋਲ ਸਰ ਸਕੂਲ 'ਚ computer lab well established, science lab ਹੈ, ਸਾਡੇ ਕੋਲ ਪੰਜਾਬੀ ਕਾਰਨਰ ਬਣਿਆ ਹੋਇਆ, ਸਾਡੇ ਕੋਲ ਹਰੇਕ ਪ੍ਰਕਾਰ ਦੀ ਜਿਹੜੀ ਫੈਸਿਲਿਟੀਜ਼ ਨੇ ਉਹ ਸਰਕਾਰ ਵੱਲੋਂ ਵੀ ਪ੍ਰੋਵਾਈਡ ਨੇ। ਬਾਕੀ ਮੇਰੇ ਅਧਿਆਪਕ ਸਾਹਿਬਾਨ ਨੇ ਸਰ, ਅਸੀਂ ਦੋ ਵਾਰੀ ਪੈਸੇ ਆਪ ਕੰਟਰੀਬਿਊਟ ਕੀਤੇ ਆ, ਅਸੀਂ ਕੋਈ ਕਸਰ ਨਹੀਂ ਛੱਡੀ ਸਰ।
ਜੀ ਬਿਲਕੁਲ ਜੀ ਬਿਲਕੁਲ, ਇਹਨਾਂ ਦੀ ਮਿਹਨਤ ਹੈ ਕਿ ਸਕੂਲ ਨੂੰ ਇੱਥੋਂ ਤੱਕ ਪਹੁੰਚਾਇਆ ਹੈ। ਪਰ ਗੱਲ ਹੋਰ ਇਹਨਾਂ ਨਾਲ ਕਰਾਂਗੇ, ਉਸ ਤੋਂ ਪਹਿਲਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਆ ਆਪਣਾ ਤੇ ਕਿਸ ਤਰ੍ਹਾਂ ਲੱਗ ਰਿਹਾ ਇੱਥੇ ਪੜ੍ਹਦੇ ਹੋ ਆ ਕੇ?
ਵੀਰੇਨ।
ਕਿੱਦਾਂ?
ਬਹੁਤ ਅੱਛਾ।
ਪਹਿਲਾਂ ਤਾਂ ਸ਼ੁਰੂ ਤੋਂ ਇੱਥੇ ਪੜ੍ਹਦੇ ਪਏ ਹੋ,
ਆਰਟ ਪਹਿਲੇ ਮੈਂ ਆਰ ਡੀ ਖੋਸਲਾ 'ਚ ਪੜ੍ਹਦਾ।
ਫਿਰ ਉੱਥੋਂ ਕਿਉਂ ਛੱਡ ਕੇ ਇੱਥੇ ਕਿਉਂ?
ਸਰ, ਇੱਕ ਤਾਂ ਮੈਂ ਨਿਊਜ਼ਪੇਪਰ 'ਚ ਹੈਡ ਸਰ ਦਾ ਪੜ੍ਹਿਆ ਅਤੇ ਫਿਰ ਮੈਂ ਸੋਚਿਆ ਕਿ ਇੱਥੇ ਵੀ ਆ ਕੇ ਦੇਖਦੇ ਹਾਂ ਕਿੱਦਾਂ ਦਾ ਹੈ, ਅਤੇ ਨਾਲੇ ਇੱਥੇ ਦੇ ਐਟਮੋਸਫੇਅਰ ਅਤੇ ਫਰੈਂਡਸ, ਟੀਚਰਸ ਦਾ ਨੇਚਰ ਸਭ ਦਾ ਬਹੁਤ ਅੱਛਾ ਹੈ।
ਹੁਣ ਤਾਂ ਨਹੀਂ ਦਿਲ ਕਰਦਾ ਪ੍ਰਾਈਵੇਟ ਸਕੂਲ 'ਚ ਜਾਣ ਨੂੰ?
ਨਹੀਂ।
ਸਹੂਲਤ ਮਿਲਦੀ ਪੂਰੀ ਇੱਥੇ?
Yes sir.
ਜੀ ਬਿਲਕੁਲ, ਇਹ ਬੱਚਾ ਪ੍ਰਾਈਵੇਟ ਸਕੂਲ ਚੋਂ ਆਪਣਾ ਦਾਖਲਾ ਕਟਵਾ ਕੇ ਇੱਥੇ ਦਾਖਲ ਹੋਇਆ। ਗੱਲਬਾਤ ਹੋਰ ਵੀ ਕਰਾਂਗੇ ਸਰ ਨਾਲ, ਚਲਦੇ ਚਲਦੇ ਹੀ ਨਾਲ ਨਾਲ ਤੁਹਾਨੂੰ ਸਕੂਲ ਦੀਆਂ ਉਹਦੇ ਨਾਲ ਵੀ ਗੱਲਬਾਤ ਕਰ ਲੈਂਦੇ। ਮੈਮ, ਕਿਸ ਤਰ੍ਹਾਂ ਲੱਗਦਾ ਇੱਥੇ ਪੜ੍ਹਾ ਕੇ, ਬੱਚਿਆਂ ਨੂੰ ਪੜ੍ਹਾ ਕੇ? ਕਿਉਂਕਿ ਜ਼ਿਆਦਾਤਰ ਨਾ ਲੋਕਾਂ ਦੀ, ਮਾਪਿਆਂ ਦੀ ਇਹ ਸੋਚ ਹੁੰਦੀ ਹੈ ਸਰਕਾਰੀ ਸਕੂਲਾਂ ਦੇ ਟੀਚਰ ਨੇ ਉਹ ਵਿਹਲੇ ਬੈਠੇ ਰਹਿੰਦੇ ਉੱਥੇ ਜਾ ਕੇ।
ਨਹੀਂ ਸਰ, ਐਵੇਂ ਦਾ ਕੋਈ ਨਹੀਂ ਗਾ ਹੁਣ ਮਾਹੌਲ ਕਿ ਜਿਹੜੇ ਟੀਚਰਸ ਆ ਵਿਹਲੇ ਬੈਠਦੇ ਆ, ਕਿਉਂਕਿ ਪਹਿਲੇ ਥੋੜ੍ਹਾ ਸੀ ਮਾਹੌਲ ਕਿ ਆਪਣੇ ਗੌਰਮੈਂਟ ਸਕੂਲ 'ਚ ਇੰਨੀ ਸਟੱਡੀ ਨਹੀਂ ਹੁੰਦੀ ਸੀਗੀ, ਬਟ ਹੁਣ ਕੀ ਹੈ, ਸਾਰੇ ਟੀਚਰਸ ਪ੍ਰੋਪਰ ਜਦੋਂ ਪੀਰੀਅਡ ਲੱਗਦਾ ਆਪਣਾ ਨਾਲ ਦੇ ਨਾਲ ਕਲਾਸ 'ਚ ਜਾਂਦੇ ਆ, ਜਾ ਕੇ ਆਪਣਾ ਪੜ੍ਹਾਉਣ ਪੜ੍ਹਾਉਂਦੇ ਆ ਆਪਦਾ, ਮਤਲਬ ਹੁਣ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਤੁਹਾਡਾ ਪਰਸਨਲ ਵਿਊ ਕੀ ਹੈ, ਮਾਪੇ ਕਿਉਂ ਨਹੀਂ ਫਿਰ ਯਕੀਨ ਕਰਦੇ ਸਰਕਾਰੀ ਸਕੂਲਾਂ ਦੇ ਉੱਤੇ ਜਾਂ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਉੱਤੇ?
ਸਰ, ਉਹ ਪਹਿਲੇ ਸੀਗਾ ਕਿ ਆਪਣੇ ਟੀਚਰਸ ਸੀਗੇ ਥੋੜ੍ਹੇ ਓਲਡ ਏਜ ਦੇ ਜਾਂ ਹੋ ਸਕਦਾ ਜਿਹੜੇ ਨਹੀਂ ਟੀਚ ਕਰਦੇ ਸੀ, ਬਟ ਹੁਣ ਜਿਹੜੇ ਫਰੈਸ਼ਰਸ ਆਏ ਆ, ਬਹੁਤ ਆਪਦਾ ਟਾਈਮ, ਮਤਲਬ ਕਿ ਆਪਦਾ ਬਿਲਕੁਲ ਆਪਦਾ ਪੂਰਾ ਨਾ ਐਕਸਪੀਰੀਅੰਸ ਨਾਲ ਕਹਿ ਲਓ ਜਾਂ ਆਪਣਾ ਪੂਰਾ ਹਾਰਡ ਵਰਕ ਕਰਦੇ ਆ ਪੜ੍ਹਾਉਣ 'ਤੇ। ਬਟ ਹੌਲੀ ਹੌਲੀ ਉਹਨਾਂ ਦੀ ਵੀ ਸੋਚ ਚੇਂਜ ਹੋ ਰਹੀ ਹੈ। ਪਹਿਲੇ ਨਾਲੋਂ ਸਾਡੇ ਸਕੂਲ 'ਚ ਵੀ ਇੰਨੀ ਮਤਲਬ ਕਿ ਆਪਣੇ ਸਟੂਡੈਂਟਸ ਦੀ ਸਟਰੈਂਥ ਵੱਧ ਗਈ ਹੈ, ਤਾਂ ਹੁਣ ਕਾਫੀ ਫਰਕ ਹੈ ਪਹਿਲੇ ਨਾਲੋਂ। ਹਾਂਜੀ।
ਜੀ ਬਿਲਕੁਲ, ਅਹ ਅਧਿਆਪਕਾਂ ਦਾ ਤੁਸੀਂ ਸੁਣਿਆ ਵਿਊ ਕਿ ਅੱਗੇ ਨਾਲੋਂ ਗਿਣਤੀ ਵਧੀ ਹੈ ਸਕੂਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਕੂਲ 'ਚ ਛੁੱਟੀ ਹੋ ਚੁੱਕੀ ਹੈ, ਬੱਚਿਆਂ ਦੀ ਗਿਣਤੀ ਤੁਸੀਂ ਦੇਖ ਸਕਦੇ ਹੋ, ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੀ ਹੈ ਤੇ ਇਸ ਸਕੂਲ ਦੇ ਵਿੱਚ ਹਰ ਉਹ ਸਹੂਲਤ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਅਹ ਜੇ- ਸਰ, ਮੈਂ ਜੇ ਗੱਲ ਕਰਾਂ ਜਿਸ ਤਰੀਕੇ ਨਾਲ ਤੁਸੀਂ ਇੱਕ ਟੀਮ ਵਰਕ ਲੈ ਕੇ ਚੱਲੇ ਹੋ ਨਾ, ਤੇ ਕਈ ਵਾਰ ਦਿੱਕਤਾਂ ਵੀ ਉਠਾਉਣੀਆਂ ਪੈਂਦੀਆਂ, ਮੁਸ਼ਕਲਾਂ ਵੀ ਅਹ, ਅਹ, ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਕਿਉਂਕਿ ਹਰ ਇੱਕ ਦਾ ਸੁਭਾਅ ਇੱਕ ਜਿਹਾ ਨਹੀਂ ਹੁੰਦਾ। ਕਈ ਅਹ, ਸਖਤੀ ਕਰਨ ਤੋਂ ਜਾਂ ਫਿਰ ਟੀਮ ਵਰਕ ਦੇ ਵਿੱਚ ਕੰਮ ਕਰਨ ਤੋਂ ਵੀ ਗੁਰੇਜ਼ ਕਰਦੇ ਆ ਕਿ ਯਾਰ ਇਹ ਆ ਗਿਆ ਅੱਜ ਨਵਾਂ ਸਾਨੂੰ ਸਿਖਾਉਣ ਲਈ, ਅਸੀਂ ਤਾਂ ਬੜੇ ਦੇਰ ਦੇ ਇੱਥੇ ਕੰਮ ਕਰ ਰਹੇ ਹਾਂ, ਜਿੱਦਾਂ ਚੱਲ ਰਿਹਾ ਜੀ ਉੱਦਾਂ ਹੀ ਚੱਲਦਾ ਰਹਿਣਾ ਚਾਹੀਦਾ ਵਾ, ਜਾਂ ਫਿਰ ਉੱਦਾਂ ਹੀ ਚੱਲਦਾ ਰਹਿਣਾ ਜਿੰਨੇ ਮਰਜ਼ੀ ਮਿਹਨਤ ਕਰ ਲਓ।
ਸਰ, ਮੈਂ ਨਾ ਅ, ਇਸ ਗੱਲ ਦਾ ਜਵਾਬ ਜਿਹੜਾ ਅ, ਉਹ ਥੋੜਾ ਪਿੱਛੋਂ ਤੋਂ ਦਾਂਗਾ। ਇਹ ਅਸਲ 'ਚ ਨਾ ਸਰ, ਅ, ਦੋ ਹਜ਼ਾਰ ਵੀਹ 'ਚ ਪੀਪੀਐਸਸੀ ਦੇ ਦੁਆਰਾ ਫਸਟ ਟਾਈਮ ਜਿਹੜਾ ਸੀ ਉਹ ਹੈਡਮਾਸਟਰ ਤੇ ਪ੍ਰਿੰਸੀਪਲ ਦੀ ਰਿਕਰੂਟਮੈਂਟ ਟੈਸਟ ਦੇ ਥਰੂ ਕੀਤੀ ਗਈ। ਨਵਾਂ ਖੂਨ, ਨਵੇਂ ਜਵਾਨ ਮੁੰਡੇ ਕੁੜੀਆਂ ਜਿਹੜੇ ਸੀ, ਉਹਨਾਂ ਨੇ ਅਸੀਂ ਛੇ ਸੌ ਬਹੱਤਰ ਹੈਡਮਾਸਟਰ ਜਿਹੜੇ ਸੀ ਉਹਨਾਂ ਨੇ Punjab 'ਚ ਜੁਆਇਨ ਕੀਤਾ। ਹੁਣ ਸਰ ਮੈਂ ਖੁਸ਼ਕਿਸਮਤ ਹਾਂ, ਮੇਰੀ ਟੀਮ ਜਿਹੜੀ ਆ ਬਹੁਤ ਵਧੀਆ, ਬਹੁਤ ਕੋਆਪਰੇਟਿਵ ਹੈ, ਅ, ਉਹ ਆਪਣੀ ਇੱਥੇ ਮਿਹਨਤ ਕਰਦੇ ਨੇ ਮੇਰੇ ਨਾਲ। ਬਟ ਇਹ ਕਿਤੇ ਨਾ ਕਿਤੇ ਮੁਸ਼ਕਲ ਆਉਂਦੀ ਵੀ ਹੈ ਸਰ ਵੀ ਅ, ਸਾਡੇ ਤੋਂ ਜੂਨੀਅਰ ਜਿਹੜੇ ਆ ਉਹ ਸਾਡੇ ਆਫੀਸਰ ਵੀ ਹੋ ਗਏ ਨੇ। ਬਟ ਜਦੋਂ ਉਹਨਾਂ ਦੇ ਦੁਆਰਾ ਮਿਹਨਤ ਕੀਤੀ ਜਾਂਦੀ ਆ ਨਾ, ਤੇ ਜਿੰਨੇ ਵੀ ਅਧਿਆਪਕ ਸਾਹਿਬਾਨ ਦੇਖਦੇ ਆ, ਕਿਉਂਕਿ ਸਾਰੇ ਹੀ ਬਹੁਤ ਮਿਹਨਤੀ ਨੇ, ਉਹ ਦੇਖ ਕੇ ਉਸ ਚੀਜ਼ ਨੂੰ ਤੇ ਉਹ ਆਪ ਮੁਹਾਰੇ ਵੀ ਮਿਹਨਤ ਕਰਦੇ ਆ। ਸੋ ਉਹ ਚੀਜ਼ ਅਫੈਕਟ ਕਰਦੀ ਆ ਸਰ।
ਉਪਲਬਧੀਆਂ ਕੀ ਕੀ ਨੇ ਤੁਹਾਡੇ ਆਉਣ ਤੋਂ ਸਕੂਲ ਦੀਆਂ ਜਾਂ ਸਟੂਡੈਂਟਸ ਦੀਆਂ?
ਸਰ, ਮੈਂ ਤੇ ਸਭ ਤੋਂ ਵੱਡੀ ਉਪਲਬਧੀ ਜਿਹੜੀ ਆ ਇਹ ਦੱਸਣਾਗਾ ਆਪ ਜੀ ਨੂੰ ਕਿ ਮੇਰੇ ਇਹ ਦੋ ਪਿੰਡ ਨੇ ਇੱਥੇ, ਕਿਲਾ ਦਰਸ਼ਨ ਸਿੰਘ ਤੇ ਗਿੱਲਾਂ ਵਾਲੀ। ਸਰ, ਮੇਰੇ ਪਿੰਡ 'ਚ ਹੁਣ ਕੋਈ ਪ੍ਰਾਈਵੇਟ ਸਕੂਲ ਦੀ ਬੱਸ ਨਹੀਂ ਆਉਂਦੀ ਹੈਗੀ। ਇਹ ਬੱਚੇ ਜਿਹੜੇ ਨੇ ਉਹ ਖੁਸ਼ੀ ਦੇ ਮੇਰੇ ਸਕੂਲ 'ਚ ਆਉਂਦੇ ਨੇ, ਅਟੈਂਡੈਂਸ ਬਹੁਤ ਵਧੀਆ ਵਾ। ਮੇਨ ਫਿਰ ਸਰ ਸਰਕਾਰ ਵੱਲੋਂ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਇਹ ਦੋ ਹਜ਼ਾਰ ਬਾਈ ਦੇ ਵਿੱਚ ਮੈਨੂੰ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਸਕੂਲ ਨੂੰ ਸਰ ਇਹਦੀ ਅਕੈਡਮਿਕ, ਸਕੂਲ ਦੀ ਜਿਹੜੀ ਆ ਇਨਫਰਾਸਟ੍ਰਕਚਰ, ਡੇਲੀ ਅਟੈਂਡੈਂਸ, ਬੱਚਿਆਂ ਦੀ ਐਨਰੋਲਮੈਂਟ ਨੂੰ ਦੇਖਦੇ ਹੋਏ ਸਰ ਜਿਹੜਾ ਉਹ ਅ, ਸਾਨੂੰ ਜਿਹੜਾ ਬੈਸਟ ਸਕੂਲ ਦਾ ਅਵਾਰਡ ਮਿਲਿਆ। ਸਾਢੇ ਸੱਤ ਲੱਖ ਰੁਪਏ ਦੀ ਜਿਹੜੀ ਪ੍ਰਾਪਤੀ ਕੀਤੀ ਹੈ। ਜਿਹੜੀ ਸਰ ਤੁਸੀਂ ਗੱਲ ਕੀਤੀ ਵੀ ਸਟਾਰਟਿੰਗ ਦੇ ਵਿੱਚ, ਸਟਾਰਟਿੰਗ 'ਚ ਸਰ ਇਹਦੇ ਵਿੱਚ ਸਾਨੂੰ ਅ, ਜਿਹੜੀ ਸੀ ਉਹ ਕੋਸ਼ਿਸ਼ ਕੀਤੀ, ਉਹਦੇ ਨਾਲ ਸਰ ਪਿੰਡ ਦੇ ਸਰਪੰਚ ਸਾਹਿਬ ਦਾ ਮੇਰੇ ਨਾਲ ਬੜਾ ਯੋਗਦਾਨ ਰਿਹਾ। ਅਸੀਂ ਦੋਨਾਂ ਨੇ ਇਨੀਸ਼ੀਏਟਿਵ ਲਿਆ, ਮੈਨੂੰ ਪਤਾ ਸੀ ਵੀ ਇਸ ਚੀਜ਼ ਨੂੰ ਅਸੀਂ ਕਰ ਸਕਦੇ ਹਾਂ। ਮੈਂ ਆਪਣੀ ਬੇਟੀ ਨੂੰ ਅ, ਸੈਂਟ ਫਰਾਂਸਿਸ ਸਕੂਲ ਤੋਂ ਹਟਾ ਕੇ ਇੱਥੇ ਦਾਖਲ ਕੀਤਾ, ਸਰਪੰਚ ਸਾਹਿਬ ਨੇ ਆਪਣੀ ਬੇਟੀ ਨੂੰ ਆਰ ਡੀ ਖੋਸਲਾ ਸਕੂਲ ਤੋਂ ਹਟਾ ਕੇ ਇੱਥੇ ਦਾਖਲ ਕੀਤਾ। ਉਸ ਚੀਜ਼ ਨੇ ਇੱਕ ਬਹੁਤ ਵਧੀਆ ਇਫੈਕਟ ਦਿੱਤਾ। ਲੋਕਾਂ ਦੇ ਪੇਰੈਂਟਸ ਗੱਲ ਗਈ ਵੀ ਜੇ ਇਹ ਇਵੇਂ ਕਰ ਸਕਦੇ ਆ ਤੇ ਅਸੀਂ ਕਿਉਂ ਨਹੀਂ, ਕਿਉਂਕਿ ਅ, ਉਹ ਚੀਜ਼ ਤੇ ਇੱਕ ਮੈਂ ਇਸ ਪਿੰਡ ਦੇ ਹੋਣ ਕਰਕੇ ਲੋਕਾਂ ਨੂੰ ਜਿਹੜਾ ਸੀ ਉਹ ਵਿਸ਼ਵਾਸ ਸੀ ਮੇਰੇ ਪਿਤਾ ਜੀ ਦੇ ਜੋ ਮਿਹਨਤ ਕੀਤੀ, ਉਹਨਾਂ ਦਾ ਜੋ ਇੱਜ਼ਤ ਮਾਨ ਸੀ, ਸੋ ਲੋਕਾਂ ਨੂੰ ਖੁਸ਼ੀ ਸੀ ਵੀ ਉਹਦਾ ਬੇਟਾ ਜਿਹੜਾ ਉਹ ਇੱਥੇ ਆਇਆ। ਸੋ ਨੋ ਡਾਊਟ ਕਿ ਸਾਡੇ ਨਾਲ ਜੋ ਵਾਅਦੇ ਕਰੇਗਾ, ਪੂਰੇ ਕਰੇਗਾ।
ਸਟੇਟ ਅਵਾਰਡ ਵੀ ਜਿੱਤ ਲਿਆ ਤੇ ਫਿਰ ਬੈਸਟ ਸਕੂਲ ਦਾ ਅਵਾਰਡ ਵੀ ਜਿੱਤਿਆ। ਹੁਣ ਅਗਲੀ ਅਵਾਰਡ ਕਿਹੜਾ ਜਿੱਤਣਾ ਜਾਂ ਫਿਰ ਕਿਹੜਾ ਧਿਆਨ ਚ ਕਿ ਹੁਣ ਉਸ ਅਵਾਰਡ ਨੂੰ ਵੀ ਸਕੂਲ 'ਚ ਜਿੱਤ ਕੇ ਲਿਆਉਣਾ?
ਸਰ, ਸਭ ਤੋਂ ਵੱਡਾ ਅਵਾਰਡ ਮੇਰੇ ਜਿਹੜੇ ਵਿਦਿਆਰਥੀ ਨੇ, ਬੱਚੇ ਆ, ਉਹਨਾਂ ਦਾ ਜਿਹੜਾ ਮੈਨੂੰ ਇੱਥੋਂ ਜਦੋਂ ਪੜ੍ਹਾਈ ਕਰ ਜਾਂਦੇ ਆ, ਜਾਂ ਮੈਂ ਪਿਛਲਾ ਸਕੂਲ ਜਿੱਥੇ ਐਜ ਏ ਸਾਇੰਸ ਮਾਸਟਰ ਕੰਮ ਕੀਤਾ, ਉਹਨਾਂ ਦੇ ਜਿਹੜੇ ਮੈਨੂੰ ਮੈਸੇਜ ਮਿਲਦੇ ਨੇ, ਚਾਹੇ WhatsApp message ਹੋਣ, ਚਾਹੇ ਉਹਨਾਂ ਦੇ ਫੋਨ ਆਉਂਦੇ ਨੇ, ਜਦੋਂ ਬੁਲੰਦੀਆਂ ਪ੍ਰਾਪਤ ਕਰਦੇ ਨੇ, ਤੇ ਸਰ ਉਹ ਮੇਰੀ ਰੂਹ ਦੀ ਖੁਰਾਕ ਬਣਦੀ। ਸੋ ਮੈਂ ਇਹੀ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਪ੍ਰਾਪਤੀਆਂ ਨੇ, ਇਹ ਆਪਣਾ ਇਵੇਂ ਟੀਮ ਵਰਕ ਚੱਲਦਾ ਰਹੇ ਤੇ ਬੱਚੇ ਜਿਹੜੇ ਨੇ ਲੋੜਵੰਦ ਘਰਾਂ ਦੇ ਬੱਚੇ ਆਪਣੀ ਜ਼ਿੰਦਗੀ 'ਚ ਜਿਹੜੀ ਆ ਉਹ ਸਫਲਤਾ ਪ੍ਰਾਪਤ ਕਰਨ ਤੇ ਸਰਕਾਰੀ ਸਕੂਲਾਂ ਦਾ ਜੋ ਨਾਮ ਹੈ ਉਹ ਰੋਸ਼ਨ ਹੋਵੇ। ਸਾਡੀ ਜਿਹੜੀ ਮਿਹਨਤ ਆ ਸਾਰੇ ਅਧਿਆਪਕ ਸਾਹਿਬਾਨ ਦੀ, ਐਜੂਕੇਸ਼ਨ ਡਿਪਾਰਟਮੈਂਟ ਦੀ, ਸਾਡੇ ਡੀਓ ਸਾਹਿਬ ਦੇ ਦੁਆਰਾ, ਸਾਡੇ ਡਿਪਟੀ ਡੀਓ ਸਾਹਿਬ ਦੁਆਰਾ, ਸਾਡੇ ਸਾਰੇ ਹੀ ਸਿੱਖਿਆ ਮੰਤਰੀ ਸਾਹਿਬ ਦੁਆਰਾ, ਸਾਡੇ ਚੀਫ ਮਿਨਿਸਟਰ ਸਾਹਿਬ ਦੁਆਰਾ, ਜੋ ਵੀ ਇਹਨੂੰ ਇਸ ਐਜੂਕੇਸ਼ਨ ਨੂੰ ਇੰਨੀ ਪ੍ਰੈਫਰੈਂਸ ਦਿੱਤੀ ਜਾ ਰਹੀ, ਖਰਚਾ ਕੀਤਾ ਜਾ ਰਿਹਾ, ਉਹ ਤੋਂ ਸਫਲਤਾ ਮਿਲੇ, ਉਹਨੂੰ ਫਲ ਲੱਗੇ, ਇਹੀ ਉਮੀਦ ਹੈ, ਇਹੀ ਸੋਚ ਰੱਖਦੇ ਹਾਂ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਇਸ ਸਕੂਲ ਦੇ ਹੈੱਡਮਾਸਟਰ ਸਟੇਟ ਅਵਾਰਡੀ ਸਰਦਾਰ ਜਸਵਿੰਦਰ ਸਿੰਘ ਭੁੱਲਰ। ਆ ਜ਼ਰੂਰਤ ਵੀ ਬਣ ਜਾਂਦੀ ਹੈ ਕਿ ਜਦੋਂ ਇਸ ਸਕੂਲ ਦੇ ਵਿੱਚ, ਯਾਨੀ ਕਿ ਇਸ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਹਰ ਉਹ ਸਹੂਲਤ ਮਿਲੇ ਜਿਹੜੀ ਪ੍ਰਾਈਵੇਟ ਸਕੂਲਾਂ 'ਚ ਮਿਲ ਰਹੀ ਹੈ, ਤਾਂ ਮਾਪਿਆਂ ਦਾ ਵੀ ਫਰਜ਼ ਹੈ ਕਿ ਆਪਣਾ ਵਿਸ਼ਵਾਸ ਇਹਨਾਂ ਸਰਕਾਰੀ ਸਕੂਲਾਂ ਤੇ ਵੀ ਜਗਾਉਣ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ ਸਰਕਾਰੀ ਸਕੂਲਾਂ ਦਾ ਬਿਹਤਰ ਹੋਣ ਜਾ ਰਿਹਾ ਹੈ। ਪੜ੍ਹਿਆ ਲਿਖਿਆ ਸਟਾਫ ਭਰਤੀ ਕੀਤਾ ਜਾ ਰਿਹਾ ਹੈ, ਸਕੂਲ ਦੀ ਬਿਲਡਿੰਗਸ ਨੂੰ ਸੁਧਾਰਿਆ ਜਾ ਰਿਹਾ ਹੈ, ਹਰ ਇੱਕ ਸਹੂਲਤ ਜਿਹੜੀ ਉਹ ਦਿੱਤੀ ਜਾ ਰਹੀ ਹੈ, ਜਿਸ ਦੀ ਸਾਹਮਣੇ ਜਿੰਦਾ ਜਾਗਦਾ ਤਸਵੀਰ ਹੈ ਇਹ ਸਰਕਾਰੀ ਗਵਰਨਮੈਂਟ ਹਾਈ ਸਮਾਰਟ ਸਕੂਲ। ਜ਼ਰੂਰਤ ਬਣ ਜਾਂਦੀ ਹੈ ਆਪਣੇ ਬੱਚਿਆਂ ਨੂੰ ਉਚੇਰੀ ਸਿੱਖਿਆ ਦਿਵਾਉਣ ਦੀ ਤੇ ਜ਼ਰੂਰਤ ਬਣ ਜਾਂਦੀ ਹੈ ਸਰਕਾਰੀ ਸਕੂਲਾਂ ਦੇ ਸੁਧਾਰ ਨੂੰ ਦੇਖਦਿਆਂ ਹੋਇਆਂ ਇੱਥੇ ਆਪਣੇ ਬੱਚੇ ਦਾਖਲ ਕਰਵਾਉਣ ਦੀ, ਤਾਂ ਕਿ ਗਰੀਬ ਦਾ ਬੱਚਾ ਵੀ ਪੜ੍ਹ ਕੇ ਉਹ ਬੁਲੰਦੀਆਂ ਹਾਸਲ ਕਰ ਸਕੇ ਜਿਸ ਦੇ ਬਾਰੇ ਹਰ ਮਾਪੇ ਸੁਪਨਾ ਸੰਜੋਏ ਬੈਠੇ ਰਹਿੰਦੇ ਹਨ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, living india news, Batala.